ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆਪਾਂ ਆ ਗਏ ਆ। ਕਿੱਥੇ ਆਏ ਆਪਾਂ? ਹਿਮਾਚਲ। ਹਿਮਾਚਲ ਆਏ ਆ ਆਪਾਂ ਤੇ ਘਰੋਂ ਨਿਕਲਣਾ ਪਿਆ, ਟਾਈਮ ਨਾਲ ਨਿਕਲ ਗਏ ਆ। ਤੇ ਆਪਾਂ ਰੋਟੀ ਪਾਣੀ ਖਾ ਕੇ ਤੇ ਫੇਰ ਆਪਾਂ ਕਰਦੇ ਆ ਤੁਹਾਡੇ ਨਾਲ ਗੱਲਬਾਤ। ਤੇ ਜਿਹੜਾ ਸਾਡਾ ਕੱਲ੍ਹ ਦਾ ਵਲੌਗ ਆ, ਸਾਰਾ ਹਿਮਾਚਲ ਦਾ ਹੀ ਹੋਣਾ ਆ। ਮੈਂ ਤੇ ਪ੍ਰੀਤ ਆ, ਸਾਡੇ ਨਾਲ ਮੁੰਡਾ ਮਹਾਵੀਰ ਵੀ ਆ, ਇੱਧਰ ਸਾਡੀ ਮੰਮੀ, ਸਾਹਮਣੇ ਮੰਮੀ ਬੈਠੀ ਆ। ਓਕੇ, ਬਣੇ ਰਹੋ ਵਲੌਗ ਦੇ ਨਾਲ। ਅੱਜ ਦੇ ਵਲੌਗ ਬਹੁਤ ਹੀ ਖਾਸ ਹੈ।
ਆ ਲਓ ਜੀ। ਲਓ ਜੀ।
ਲਓ ਜੀ, ਮਹਾਵੀਰ ਕਹਿੰਦਾ ਮੈਂ ਖਾਣੀ ਆ ਸੇਬ ਭਾਜੀ। ਮੈਂ ਕਿਹਾ ਇਹਨੂੰ ਅੱਜ ਖਵਾ ਦਈਏ।
ਆ ਲਓ, ਸੇਬ ਭਾਜੀ ਮਸ਼ਹੂਰ ਅਸੀਂ ਕੀਤੀ ਉਹ।
ਕੱਲ੍ਹ ਇਹਦਾ ਬਰਥਡੇ।
ਕੱਲ੍ਹ ਪਰਸੋਂ ਦੀ ਹੈ ਨਾ, ਸੇਬ ਭਾਜੀ ਮਸ਼ਹੂਰ ਆ।
ਇਹਦੇ ਜਨਮ ਦਿਨ ਵਾਲੇ ਦਿਨ ਵੀ ਇਹੀ ਚੱਲੀ ਆ। ਮੈਂ ਕਿਹਾ ਤੇਰੇ ਜਨਮ ਦਿਨ ਤੇ ਵੀ ਇਹੀ ਚੱਲੀ ਹੋਈ।
ਹੈਂ?
ਤੇਰੇ ਜਨਮ ਦਿਨ ਤੇ ਵੀ ਇਹੀ ਚੱਲੀ ਹੋਈ।
ਆਹੋ, ਜਨਮ ਦਿਨ ਤੇ ਵੀ ਇਹੀ ਸੇਬ ਭਾਜੀ ਮਸ਼ਹੂਰ ਸੀ ਆਪਣੀ। ਆਹ ਲਓ ਜੀ, ਸਲਾਦ। ਚਮਚਾ ਮੰਗਾਵਾਂ ਵੱਡਾ?
ਨਾ ਨਾ, ਬਸ ਆਹ ਪਈ।
ਕੀ ਹੋ ਗਿਆ? ਇੱਧਰ ਸਾਡੀ ਚਾਚੀ ਜੀ ਬੈਠੀ ਆ। ਹਾਂ।
ਮੰਮੀ ਲੱਗੀ ਆ ਭੁੱਖ।
ਚਾਚੀ ਕਹਿੰਦੀ ਨਾਲ ਰੋਟੀਆਂ ਵੀ ਲਿਆਂਦੀਆਂ ਸੀਗੀਆਂ। ਮੈਂ ਕਿਹਾ ਅਸੀਂ ਹੋਟਲ ਦੇ ਖਾਣੇ ਗਿੱਝ ਗਏ ਆ।
ਚਾਰ ਤਾਂ ਕਹਿ।
ਚਾਰ ਤਾਂ ਕਹਿ। ਭਾਜੀ, ਚਾਰ ਦੇਈਂ ਯਾਰ, ਚਾਰ। ਚਾਰ।
ਚਾਰ ਦਿਓ ਬਈ। ਮਿਰਚ ਵੀ ਦੇ ਦੇ, ਹੁਣ ਤਾਂ ਮਿਰਚ ਵੀ ਦੇ ਦੇ ਯਾਰ।
ਦੇਖੋ।
ਹਾਂਜੀ, ਕੀ ਹੋਇਆ? ਅਚਾਰ ਦੀ ਕੌਲੀ ਖਾਲੀ, ਆ ਵੀ ਖਾਲੀ, ਉਹ ਵੀ ਖਾਲੀ। ਯਾਰ, ਮੈਂ ਕਿਹਾ 25 ਰੁਪਏ ਵੱਧ ਕਾਹਦੇ? ਕਹਿੰਦਾ ਸਲਾਦ ਦੇ ਤੇ ਅਚਾਰ ਦੇ ਤੇ ਮਿਰਚਾਂ ਦੇ। ਮੈਂ 25 ਰੁਪਏ
ਕਿਹੜੇ ਹਿਸਾਬ ਨਾਲ 190 ਬਣਦੇ ਆ?
ਨਹੀਂ, ਮੈਂ ਕਿਹਾ ਪੈਸੇ ਕਾਹਦੇ?
ਰੁਪਏ ਕਾਹਦੇ?
ਕਹਿੰਦਾ 25 ਰੁਪਏ, ਕਹਿੰਦਾ ਆਹ ਸਲਾਦ ਦੇ ਤੇ ਅਚਾਰ ਦੇ ਤੇ ਮਿਰਚਾਂ ਦੇ। ਮੈਂ ਸਾਰਾ ਕੁਝ ਪਾ ਲਿਆ ਉਹਦੇ।
ਵਿਕਰਮ, ਅੱਜ ਫਸਟ ਟਾਈਮ ਤੁਹਾਨੂੰ ਏਦਾਂ ਕਰਦੇ ਦੇਖਿਆ।
ਆਹੋ, ਵੀ ਪੈਸੇ ਲਏ ਤੇ ਪੈਸੇ ਪੂਰੇ ਨਹੀਂ ਕਰਨੇ ਮੈਂ?
ਕੰਜੂਸ।
25 ਰੁਪਏ ਪੂਰੇ ਹੋਏ। ਚੱਕ ਮੰਮੀ ਜਾ, ਪਹਿਲਾਂ ਇਹ ਰੱਖਿਆ ਗੱਡੀ 'ਚ।
ਹਾਏ ਰੱਬਾ ਵੇ। ਹਾਏ ਔਖਾ।
ਮਹਾਰਾਜ ਭਾਈ, ਸਲਾਦ ਦੇ ਵੀ ਪੈਸੇ ਲੈਂਦੇ ਤੁਸੀਂ?
ਹਾਂਜੀ।
ਸਲਾਦ ਦੇ ਵੀ ਪੈਸੇ ਲੈਂਦੇ?
ਸਲਾਦ ਦੇ ਵੀ ਪੈਸੇ?
नहीं नहीं, मुझे ये पता नहीं।
ਮੈਂ ਪਤਾ ਨਹੀਂ।
ਓਕੇ।
ਓਕੇ।
ਓਕੇ ਬ੍ਰੋ, ਕੋਈ ਚੱਕਰ ਨਹੀਂ। ਓਕੇ। ਹਾਂਜੀ, ਲੋ ਜੀ, ਅਸੀਂ ਪਹੁੰਚ ਗਏ ਹਾਂ ਹੁਣ। ਹੁਣ ਪਹੁੰਚੇ ਹਾਂ। ਪ੍ਰੀਤੀ, ਮਨਵੀਰ।
ਮਨਵੀਰ ਦੇ ਨੀਂਦ ਲਾ
ਇੱਧਰ ਮਹਾਵੀਰ।
ਢੱਕ ਲਓ ਇਹਦੇ ਨਾਲ।
ਮਨਵੀਰ ਨੂੰ।
ਲੱਗਦਾ ਹੀ ਨਹੀਂ ਉਹ।
ਹੈਂ?
ਓਏ।
ਪ੍ਰੀਤੀ।
ਮੇਰੇ ਹੱਥ 'ਚ ਸਮਾਨ ਤਾਂ ਦੇਖੋ, ਬਿਸਕੁਟ, ਲਿਮਕਾ, ਸ਼ੇਕਰ, ਦੁੱਧ, ਮੈਨੂੰ ਡਾਇਪਰ। ਕਿੱਥੇ ਹੁਣ? ਜਦੋਂ ਬੰਦਾ ਕੁਆਰਾ ਹੁੰਦਾ ਉਦੋਂ ਕਹਿਣਾ ਪਰਸ ਚੱਕ ਲਓ, ਆਪਣੇ ਕੱਪੜੇ ਚੱਕ ਲਓ।
ਨੰਨੂ, ਨੰਨੂ।
ਹੁਣ ਨਿਆਣੇ ਦਾ ਸਮਾਨ।
ਬਹੂ।
ਨੰਨੂ ਦੀ ਭਾਰੀ ਸਵੇਰ ਹੋ ਗਈ।
ਨੰਨੂ ਦੇ ਭਾਰੀ ਸਵੇਰ ਹੋ ਗਈ ਹੈ।
ਅਸੀਂ ਤੇ ਸੌਣਾ ਏ।
ਮੈਨੂੰ ਇਹ ਤਾਂ ਸੋਹਣਾ ਹੈ ਇਹ।
ਖੱਪ ਖੁੱਪ ਨਹੀਂ ਪਾਉਣੀ।
ਮੰਮਾ ਡਾਇਰੈਕਟ ਹੋਏ ਪਏ।
ਇੱਥੇ ਜਾਣਾ ਯਾਰ, ਆ ਇੱਥੇ ਲਿਆ ਰੂਮ ਆਪਾਂ, ਗੈਸਟ ਹਾਊਸ ਆ ਦੇ। ਪ੍ਰੀਤੀ ਇੱਥੇ ਖੜੀ ਹੋ ਤਾਂ ਇੱਧਰ ਨੂੰ ਦੇਖ। ਚਲੋ ਲੋ ਜੀ, ਅਸੀਂ ਗਏ ਆ ਪਹੁੰਚ। ਇੱਥੇ ਰੂਮ ਲਿਆ ਆਪਾਂ, ਤੁਹਾਨੂੰ ਰੂਮ ਦਿਖਾਉਂਦੇ ਆ ਅੰਦਰ ਜਾ ਕੇ। ਜੈ ਬਾਬਾ ਬਾਲਕ ਨਾਥ ਜੀ। ਬਾਬੇ ਬਾਲਕ ਨਾਥ ਜੀ ਦੀ ਫੋਟੋ ਲੱਗੀ ਹੈ।
ਪੌੜੀਆਂ ਤੋਂ ਤਾਂ ਮੈਨੂੰ ਅੱਗੇ ਡਰ ਲੱਗਦਾ।
ਚੜ੍ਹ ਜਾ, ਚੜ੍ਹ ਜਾ, ਜੋ ਲਗਾ ਕੇ ਈਸ਼ਾ।
ਪੌੜੀਆਂ ਦਾ ਕੰਮ ਮੈਨੂੰ ਔਖਾ ਲੱਗਦਾ, ਪਤਾ ਨਹੀਂ ਕਾਹਤੋਂ।
ਮੰਮੀ ਦੇ ਤਾਂ ਨੰਨੂ ਦੇ ਤਾਂ ਸਾਡਾ ਨੰਨੂ। ਉਹ ਖੱਪ ਨਾ ਪਾਓ ਓਏ, ਖੱਪ ਨਾ ਪਾਓ।
ਆਹ ਵੀ ਤਾਂ ਚੜੀ ਜਾਂਦਾ।
ਉਹ ਲਿਖਿਆ ਤੇ ਖੱਪ ਪਾਉਣ ਵਾਲੇ ਨੂੰ 500 ਰੁਪਏ ਜੁਰਮਾਨਾ। ਉਹਦੇ ਉਹਦੇ जहाँ पर हाथ धोने वाले को 500 जुर्माना।
ਹੱਥ ਧੋਣੇ ਵਾਲੇ ਨੂੰ ਆ।
ਨਹੀਂ ਇਹਨਾਂ ਨੂੰ ਉਹ ਆਂਦੀ ਹੈਗੀ। ਮੰਮਾ ਨੂੰ ਜਾ ਕੇ ਤੰਗ ਲੱਗੇ ਕਰਨ। ਹੋਰ ਲੈ।
ਪੈਸੇ ਪੂਰੇ ਕਰੋ ਕੱਪੜੇ ਦੇ। ਹਾਂਜੀ, ਗੁੱਡ ਮਾਰਨਿੰਗ ਹੋ ਗਈ ਆ ਜੀ। ਪੌਣੇ ਆ, ਗੁੱਡ ਮਾਰਨਿੰਗ ਹੋ ਗਈ। ਮੰਮੀ ਨੇ ਕੱਪੜੇ ਪਾ ਲਏ ਆ ਤੇ ਬਸ ਹੁਣ ਰੈਡੀ ਰੂਡੀ ਹੋਣ ਲੱਗੇ ਆ, ਰੈਡੀ ਸੈਡੀ ਈਸਟ ਇੰਡੀਆ ਗੋਤ ਹੋ ਕੇ ਤੇ ਫੇਰ ਚੱਲਦੇ ਆ।
ਗੁੱਡ ਮਾਰਨਿੰਗ ਐਵਰੀਵਨ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅਸੀਂ ਤਾਂ ਅੱਜ ਆਏ। ਤੁਸੀਂ ਦੱਸੋ।
51 ਤਾਂ ਕਰਾ ਲਈ।
ਕਰਾ ਲਓ।
51 ਰੁਪਏ ਦਾ ਕਰਾ।
ਲੋ ਜੀ, ਪ੍ਰਸ਼ਾਦ ਲੈਣ ਲੱਗੇ ਆਪਾਂ।
ਲੈ ਵੀ।
ਦੇ ਦਿਓ ਉਧਰ ਭਾਈ ਨੂੰ।
ਭਾਜੀ ਨੂੰ ਦੇ ਦਿਓ।
ਕਰਾ ਲਓ।
ਉਹ ਹਿਮਾਚਲ ਪ੍ਰਦੇਸ਼ ਲੈ ਤਾਂ। ਬਹੁਤ ਟਾਈਮ ਬਾਅਦ ਆਏ ਆਪਾਂ। ਗੱਡੀ ਆਪਾਂ ਲਾਤੀ ਆ, ਉਹ ਦੇਖੋ ਖੜੀ ਆਪਣੀ ਗੱਡੀ।
ਚੀਜ਼ੀ ਆਪ ਲੈ ਕੇ ਖਾ ਲਈ, ਠੀਕ ਹੈ।
ਲਓ ਜੀ, ਦੇਖੋ ਨੰਨੂ ਭੱਜਿਆ ਜਾਂਦਾ। ਹਾਂਜੀ, ਲਓ ਜੀ, ਆਪਾਂ ਤੁਰ ਪਏ ਆ ਇੱਧਰੋਂ ਤੇ ਹੁਣ ਆਪਾਂ ਚੱਲੇ ਆ ਉੱਪਰ ਗੁਫਾ ਤੇ ਮੱਥਾ ਟੇਕਣ। ਤੇ ਗੁਫਾ ਦਾ ਜਿਹੜਾ ਰਸਤਾ ਆ, ਤੁਹਾਨੂੰ ਦਿਖਾਉਂਦੇ ਆ ਆਪਾਂ। ਮੈਂ ਕਿਹਾ ਵਿਊ ਚੈੱਕ ਕਰਿਓ। ਲੋ ਜੀ, ਵਾਪਸੀ ਆਉਣਾ ਪਿਆ ਫਿਰ ਦੁਬਾਰਾ। ਘਰ ਦੇ ਕਹਿੰਦੇ ਝੋਲੀ ਲੈ ਕੇ ਜਾਣੀ ਆ, ਮੂੰਹੋਂ ਕੱਢਿਆ।
ਸਾਡੀ ਮੰਮੀ ਨਹੀਂ ਗੁੱਸੇ ਹੋ ਕੇ ਜਾਣੀ ਚਾਹੀਦੀ।
ਆਹੋ। ਇਹ ਭਾਈ ਸਾਰਾ ਸਮਾਨ ਹੁੰਦਾ ਨਾ ਵਿੱਚ। ਜੈ ਬਾਬੇ ਦੀ।
ਮੈਨੂੰ ਸਾਲ ਡੇਢ ਸਾਲ ਬਾਅਦ ਆਏ ਸੀ, ਸਾਲ ਬਾਅਦ ਆਏ।
ਡੇਢ 2 ਸਾਲ ਭਾਈ।
2 ਸਾਲ ਬਾਅਦ ਆਏ।
ਇਕੱਠੇ ਆ ਜੀ। ਇੱਥੇ ਆਈਦਾ ਸੀ ਹਰੇਕ ਵਾਰੀ।
ਹਰੇਕ ਵਾਰੀ ਇੱਥੇ ਆਈਦਾ।
ਭਾਈ ਉਹਨਾਂ ਤੋਂ ਆਈਦਾ ਹਰੇਕ ਵਾਰੀ, ਜਦੋਂ ਵੀ ਬਾਬਾ ਬਾਲਕ ਨਾਥ ਦੇ ਆਈਦਾ।
ਪ੍ਰਸ਼ਾਦ ਅਸੀਂ ਇੱਥੇ ਲੈ ਕੇ
ਬਾਬਾ ਜੀ ਦੇ ਆਈਦਾ, ਇੱਥੇ ਆਈਦਾ। ਜੈ ਬਾਬੇ ਦੀ। ਹਾਂਜੀ।
ਲੈ ਕੇ ਚੱਲੇ ਆਪਾਂ ਸਮਾਨ। ਕਿੱਦਾਂ ਦਾ ਲੱਗਾ ਤੁਹਾਨੂੰ ਅੱਜ ਆਣ ਕੇ?
ਬਹੁਤ ਵਧੀਆ।
ਮਨਵੀਰ ਫਸਟ ਟਾਈਮ ਆਇਆ ਨਾ ਤੁਹਾਡੇ ਨਾਲ।
ਮਨਵੀਰ ਅੱਜ ਆਇਆ। ਮੰਮੀ ਦੇ ਤਾਂ ਹੈਂ, ਆਪਣੀ ਗੱਡੀ ਖੜੀ ਇੱਧਰ। ਹੈਂ, ਮਾਰਦੀ ਕਿ ਨਹੀਂ ਲਿਸ਼ਕਾ?
ਹੋਰ।
ਧੋਣ ਵਾਲੀ ਹੋ ਗਈ ਆ, ਲਿਬੜ ਗਈ। ਰਾਤ ਕਿੱਦਾਂ ਆ ਜਾਣਾ ਆਪਾਂ? ਚਲੋ।
ਚਲੋ, ਉਹ ਵੀ ਜਾਂਦੀ ਉਹ ਉੱਧਰ ਦੀ।
ਹਾਂਜੀ, ਉਧਰ ਲੱਗੇ ਜ਼ਿਆਦਾ ਲੱਗੇ ਆ।
ਉਹੀ ਆ, ਥੱਲੇ ਨੂੰ ਉਤਰਨਾ ਪੈਣਾ।
ਉਧਰ ਚੱਲਦੇ ਆ, ਗੱਡੀ ਲੈ ਚੱਲਦੇ ਆ।
ਨਹੀਂ ਪੁੱਤ।
ਚਲੋ ਜੀ, ਚੜ ਜਾਓ ਚੜਾਈਆਂ। ਉਦਾਂ ਵੈਸੇ ਅਸੀਂ ਇੱਧਰ ਦੀ ਚੱਲੇ ਸੀਗੇ, ਹੁਣ ਅਸੀਂ ਉੱਧਰ ਦੀ ਚੱਲੇ ਆ।
ਉੱਧਰ ਦੀ ਕਹਿੰਦੇ ਵੀ ਵਿਊ ਬਹੁਤ ਵਧੀਆ, ਨਾਲੇ ਉੱਪਰ ਦੀ ਲੱਗੇ ਆ।
ਉੱਪਰ ਦੀ ਲੱਗ ਵੀ ਕਿ ਇੱਥੋਂ ਦੀ।
ਨਹੀਂ।
ਮੈਂ ਡਰ ਗਈ।
ਉਹ ਉੱਪਰ ਦੀ ਉਹ ਮੌਂਕੀ ਕਿਤੇ ਚੜੇ ਉਹਦੇ ਨੰਦੂ ਉਹਦੇ।
ਉਹਦੇ ਮੰਕੀ।
ਗੱਡੀ ਤੇ ਬਹਿ ਗਏ ਉਹਦੇ।
ਆਹ ਗੱਡੀ ਤੇ ਬੈਠੇ ਕਿੰਨੇ ਸੋਹਣੇ ਲੱਗਦੇ।
ਮੋਰੇ ਦੇਖ।
ਉਹਦੇ।
ਆ ਦੇ।
ਦੇਖਦੇ ਕਿੱਧਰ ਨੂੰ ਆ।
ਉਹ ਦੇਖ ਲਿਆ ਉਹਨੇ। ਹਾਂਜੀ ਭਾਜੀ।
ਦੇਖੋ ਜੀ।
ਲੋ ਜੀ, ਅਸੀਂ ਹੁਣ ਗੱਡੀ ਲੈ ਕੇ ਚੱਲੇ ਆ ਉੱਪਰ ਦੀ। ਕਹਿੰਦੇ ਵੀ ਗੱਡੀ ਚੱਲ ਜਾਂਦੀ ਆ। ਹੁਣ ਗੱਡੀ ਲੈ ਕੇ ਚੱਲ ਜਾਣਾ ਆਪਾਂ।
ਚਲਿਏ ਫਿਰ?
ਚਲੋ।
ਬਹਿ ਗਏ ਸਾਰੇ ਜਾਣੇ ਦਰਸ਼ਕ?
ਹੋਰ ਦਰਸ਼ਕ ਬਹਿ ਗਏ।
ਚਲਿਏ?
ਹਾਂਜੀ।
ਚਲੋ ਵੇ।
ਲੌਕ ਖੋਲਿਓ।
ਜਿਹੜੇ ਜਿਹੜੇ ਨਹੀਂ ਆਏ ਦਰਸ਼ਨ ਕਰ ਸਕਦੇ ਹੋ।
ਆਹ ਵਾਲਾ ਲੌਕ ਖੋਲਿਓ।
ਕਿਹੜੇ?
ਆਹ ਵਾਲਾ।
ਜਿਹੜੇ ਨਹੀਂ ਆਏ ਵੀ ਆ, ਉਹ ਵੀ ਮਤਲਬ ਦੇਖ ਸਕਦੇ ਹੋ।
ਮੌਂਕੀ ਹੈ ਨਹੀਂ
ਇੱਥੇ ਕੋਕੀ ਹੈ ਨੀ ਓ।
ਕੋਕੀ ਮੌਂਕੀ ਪੁੱਛਦਾ।
ਕੋਕੀ ਕੋਕੀ ਕੀ ਆ?
ਕਿੱਥੇ ਆ ਮੌਂਕੀ?
ਹਾਂਜੀ, ਲੋ ਜੀ, ਹੁਣ ਆਪਾਂ ਚੱਲੇ ਆ ਮੱਥਾ ਟੇਕਣ।
ਟਾਕੂ।
ਚਲੀਏ ਫਿਰ?
ਹੋਰ ਹੋਰ ਚਲੋ।
ਇਹਨੂੰ
ਕਿੱਥੇ ਭਾਈ
ਹੈਂ?
ਥੱਲੇ ਉਤਾਰ ਦੇਣਾ ਸੀ, ਪਰ ਇਹਦੀਆਂ ਜਰਾਬਾਂ ਖਰਾਬ
ਥੱਲੇ ਤੋਂ ਆ ਕੇ।
ਨਹੀਂ ਨਹੀਂ, ਰਹਿਣ ਦੇ, ਜਰਾਬਾਂ ਗੰਦੀਆਂ ਕਰ ਲੈਣੀਆਂ ਨੇ।
ਮੈਂ ਲਾਤੀਆਂ।
ਵਿਊ ਦੇਖੋ।
ਅੱਬੇ ਮੈਂ ਟਾਈਮ ਬਾਅਦ ਆਇਆ।
ਲਓ ਜੀ, ਅਸੀਂ ਇੱਥੇ ਮੱਥਾ ਟੇਕਣ ਚੱਲੇ ਉੱਪਰ ਗੁਫਾ ਤੇ, ਤੇ ਜਿਹੜੀਆਂ ਆਪਣੀਆਂ ਔਰਤਾਂ ਭੈਣਾਂ ਹੁੰਦੀਆਂ ਉਹ ਉੱਧਰੋਂ ਟੇਕ ਸਕਦੀਆਂ ਮੱਥਾ, ਤੇ ਆਪਾਂ ਇੱਧਰੋਂ ਟੇਕ ਲੈਣਾ ਤੇ ਇਹਨਾਂ ਨੇ ਉੱਧਰੋਂ ਟੇਕ ਲੈਣਾ।
ਹਾਂ, ਮੈਂ ਤੁਹਾਨੂੰ ਦਿਖਾਨੀ ਆ,
ਚਲੋ ਚਲੋ,
ਪਰ ਇੱਥੇ ਦਿਖਾਣ ਨਹੀਂ ਨਾ ਦਿੰਦੇ।
ਜੈ ਹੋ। ਆ ਜਾਓ, ਆ ਜਾਓ, ਆ ਜਾਓ।
ਆਹ ਦੇਖੋ ਜੀ, ਉਹ ਉਹਦੇ ਵਿਕਰਮ ਹੋਣੀ ਉਧਰਲੀ ਸਾਈਡ।
ਲੋ ਜੀ,
ਲੜ ਕੇ ਮਾਰਤਨ ਨੇ
ਬਾਜਾਂ ਮਾਰੀਆਂ।
ਹੇਠ ਬੋਰਡ ਦੇ ਖੜ ਕੇ।
ਆਪਾਂ ਆ ਗਏ ਆ ਜੀ ਇੱਥੇ ਤੇ ਥੱਕ ਹੋ ਗਿਆ। ਮਨਵੀਰ ਨੇ ਇੱਕ ਮਿੰਟ ਨਹੀਂ ਚੱਕਿਆ ਅਸੀਂ।
ਆ ਜਾ।
ਚਲੀਏ, ਆ ਥੱਕ ਗਏ।
ਹਾਏ,
ਜੈ ਬਾਬੇ ਦੀ।
ਆਜੋ।
ਚਲੋ, ਉਹ ਦੇਖੋ ਮੱਥਾ ਟੇਕਦੇ।
ਜੈ। ਹੱਥ ਕਿੰਨਾ ਸੋਹਣਾ ਲਾਉਂਦਾ ਮੱਥੇ ਨੂੰ।
ਇਹ ਵਾਲੇ ਬਾਬਾ ਜੀ ਆ,
ਜੈ ਕਰੋ, ਜੈ ਕਰੋ, ਜੈ ਜੈ ਕਰੋ।
ਇਹ ਬਾਬਾ ਜੀ ਦੀ ਗੱਦੀ ਆ।
ਮੰਮੀ ਆ ਜਾਓ ਉਧਰ।
ਕਿੱਦਾਂ ਤੁਸੀਂ ਠੀਕ ਹੋ?
ਦੇਈਏ ਮੰਮੀ ਨੂੰ ਗਿਫਟ ਫੇ ਅੱਜ ਹੈ?
ਹਾਂਜੀ। ਹਾਂਜੀ।
ਦੇ ਦਈਏ?
ਬਸ ਆਪਾਂ ਏਦਾਂ ਕਿਸ ਵਗੈਰਾ ਕਰਨੀ ਆ।
ਦੇਈਏ ਗਿਫਟ?
ਹੋਰ ਦੇਣਾ ਹੀ ਪੈਣਾ।
ਹੈ?
ਹੋਰ ਦੇਣਾ ਹੀ ਪੈਣਾ।
ਲਿਆ ਕੱਢ। ਮੰਮੀ ਖੋਲ ਤਾਂ ਇਹਨੂੰ।
ਕੀ ਹੋਊਗਾ?
ਵਾਓ।
ਸਹੀ ਆ, ਵਧੀਆ ਆ ਹੈ।
ਬਹੁਤ ਵਧੀਆ। ਹਾਂ, ਬਹੁਤ ਵਧੀਆ, ਰਾਜੀ ਰਹੋ।
ਸੋਹਣਾ ਹੈ?
ਲੋ ਜੀ, ਆਪਾਂ ਮੰਮੀ ਨੂੰ ਦਿੱਤੀਆਂ ਸੋਨੇ ਦੀਆਂ ਵਾਲੀਆਂ।
ਲੈ ਬਈ।
ਜੀ ਵਿਊ ਦੇਖੋ ਜੀ ਕਿੰਨਾ ਵਧੀਆ ਆ। ਓਏ ਹੋਏ ਹੋਏ ਹੋਏ। ਪ੍ਰੀਤ ਰੁਕੀਏ।
ਹਾਂਜੀ।
ਇੱਥੇ ਆ ਦੇ।
ਲੁਕ ਜਾਓ।
ਇੱਥੇ ਰੁਕ ਜਾ ਦੇ। ਔਰ ਇੱਥੇ ਵੀਡੀਓ ਬਣਾਉਂਦੇ ਆ ਦੋ ਕੁ।
ਹਾਂ ਪਰ
ਹਾਂ, ਯਾ ਯਾ।
ਚਲੋ ਆ ਦੇ।
ਯੈਸ।
ਸਹੀ ਆ।
ਯੈਸ।
ਚਲੋ ਹਾਂਜੀ ਸੌਂਕੀ ਸਾਹਿਬ ਕੋ ਟਰੱਕ ਆਉਂਦੇ ਆ ਹੈਂ। ਲੈ ਤਾਂ ਪ੍ਰੀਤੀ ਦੇਖਦੀ ਪਈ ਐ।
ਮੈਂ ਟਰੱਕ ਦੇ ਦਿਓ ਕਿੱਦਾਂ ਜਾਂਦੇ ਪੈਣਾ।
ਮੰਮੀ ਦਾ ਸਿਰ ਦੁਖੀ ਜਾਂਦਾ ਲੱਗਦਾ। ਰੋਕਾਂ ਮੈਡੀਕਲ ਤੇ ਕਿਤੇ? ਚਲੋ ਦਵਾਈ ਲੈ ਲੈਂਦੇ ਆ।
ਹਾਂ, ਮੈਡੀਕਲ ਤੇ ਰੋਕ ਲਓ। ਚਲੋ ਜੀ।
ਹੈਂ?
ਗੱਡੀ ਆਪਣੇ ਆਪ ਚੱਲੀ ਜਾਂਦੀ।
ਗੱਡੀ ਵੀ ਲੋ ਗਿਆ, ਸਟੀਅਰਿੰਗ ਵੀ, ਚਾਬੀ ਜੇਬੀ 'ਚ ਆ।
ਉਹ ਨਾ ਕੰਮ ਏਦਾਂ।
ਓਯੋ ਕੋ ਵੀ ਓਯੋ ਕੀ ਹੋ ਗਿਆ? ਚਾਬੀ ਇੱਥੇ, ਕੀ ਹੋ ਗਿਆ?
ਨਾ ਸਟੀਅਰਿੰਗ ਲੋਕ ਆ ਤਾਂ ਮਾਮਾ।
ਫੇਰ ਕੀ ਹੋ ਗਿਆ? ਮੈਂ ਕਿਹੜਾ ਉਹ ਲੈ ਗਿਆ? ਲੈ ਖੁੱਲ ਗਿਆ। ਓ ਜੋ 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 ਓ
ਮੈਂ ਡਰ ਗਈ।
ਨਹੀਂ ਭਰਾਵਾ, ਏਦਾਂ ਸਟੀਅਰਿੰਗ ਲੋਕ ਆ ਨਾ ਸਿੱਧੀ।
ਸਹੀ ਗੱਲ ਆ।
ਕਿੱਥੇ ਸਿੱਧੀ ਜਾਣੀ ਨਹੀਂ, ਰੁਕ ਜਾਣੀ ਆ ਉਹ ਕਿੱਥੇ ਜਾਣੀ? ਵਿਊ ਬਾਬਾ,
ਵਿਊ ਦੇਖੋ ਕਿੰਨਾ ਸੋਹਣਾ ਆ ਉੱਪਰ।
ਬਾਬਾ ਵਿਊ ਹੀ ਬੜੇ ਪਿਆਰੇ ਆ ਨਾ ਇਹਦੇ।
ਹਾਂ, ਸਹੀ ਗੱਲ ਆ। ਆ ਚੈੱਕ ਕਰੋ ਇੱਧਰ ਵੀ।
ਬਾਬਾ ਬਹੁਤ ਸੋਹਣੇ ਵਿਊ, ਬਹੁਤ ਜ਼ਿਆਦਾ ਨਾ ਪਹਾੜੀ ਏਰੀਏ 'ਚ। ਲੈ ਤਾਂ
ਹੁਣ ਏਦਾਂ ਕਰਿਆ, ਹਫ਼ਤੇ ਬਾਅਦ ਤੁਰਿਆ ਰਿਹਾ ਕਰਾਂਗੇ ਇੱਧਰ ਨੂੰ।
ਬਹੁਤ ਹੀ ਵਧੀਆ ਵਿਊ ਇੱਧਰਲੇ ਏਰੀਏ ਦੇ ਵਿੱਚ ਤੇ ਆਪਣਾ ਬਹੁਤ ਹੀ ਮਜ਼ਾ ਆਉਂਦਾ ਅੱਜ ਘੁੰਮ ਕੇ, ਡਰਾਈਵ ਕਰਕੇ। ਤੇ ਮਿੱਟੀ ਤੈਨੂੰ ਕੋਈ ਗੱਲ ਨਹੀਂ, ਦਵਾਈ ਵੇਲੇ ਤੈਨੂੰ ਦੱਸੂਗਾ ਮੈਂ ਕਿੰਨੇ ਦੀ ਹੋਣੀ ਆ।
ਮੈਨੂੰ ਮਿੱਟੀ ਖਾਣੀ।
ਨਾ 43 ਕਿਲੋਮੀਟਰ ਆ ਮਿੱਤਰਾ।
ਤੂੰ ਆਪਣੀ
ਪਤਾ ਕੀ ਕਹਿੰਦੇ?
43 ਕਿਲੋਮੀਟਰ ਊਨਾ ਇੱਥੋਂ।
ਊਨਾ।
ਹਾਂ, ਸ਼ਿਮਲਾ 185 ਕਿਲੋਮੀਟਰ।
ਇਹਨਾਂ ਦਾ ਰਾਤ ਸ਼ਿਮਲਾ ਹੀ ਸ਼ਿਮਲਾ ਹੋਈ ਪਈ।
ਸ਼ਿਮਲੇ ਦਾ ਬਣ ਗਿਆ ਪਲਾਨ ਅੱਜ ਦਾ।
ਚੱਲ ਕੋਈ ਨਾ, ਸ਼ਿਮਲੇ ਵੀ ਚੱਲ ਜਾਂਗੇ। ਜੀ ਪਰੌਂਠੇ ਲੱਗੇ ਆ ਛਕਣ।
ਲੂਣ ਹੀ ਬਹੁਤ ਜ਼ਿਆਦਾ ਪਾਤਾ।
ਲੂਣ ਜ਼ਿਆਦਾ ਪੈ ਗਿਆ।
ਬਹੁਤ ਜ਼ਿਆਦਾ।
ਮੰਮਾ ਇੱਧਰ ਮੰਮਾ ਖਾਂਦੇ ਪਏ, ਇੱਧਰ ਭਾਜੀ। ਹੁਣ ਅਚਾਰ ਲੱਗੇ ਖਾਣ।
ਅਚਾਰ ਨਹੀਂ ਜ਼ਿਆਦਾ ਲੱਗੂਗਾ।
ਬਿੱਕੂ ਅਚਾਰ ਵਾਲੀ ਗੱਲ ਚੇਤੇ ਆਈ।
ਰਾਤ ਦਾ ਚਾਰ ਕਿੱਥੇ ਜਿਹੜਾ ਪੈਕ ਕੀਤਾ, ਇਹ ਵੀ ਕਰ ਦਈਏ।
ਅਸੀਂ ਲੱਗੇ ਆ ਪਰੌਂਠੇ ਖਾਣ, ਆਲੂ ਵਾਲੇ, ਫੇਵਰੇਟ ਵਿਕਰਮ ਦੇ।
ਦੇਖ ਲੈ, ਲਾਲ ਮਿਰਚ ਹੀ ਪੈਂਦੀ ਪਰੌਂਠੇ
ਅਸੀਂ ਤਾਂ ਰੋਟੀ ਪਾਣੀ ਖਾ ਕੇ ਹੋ ਗਏ ਆ ਫ੍ਰੀ। ਹੁਣ ਅਸੀਂ ਚੱਲੇ ਆ ਘਰਾਂ ਨੂੰ। ਘਰਾਂ ਨੂੰ ਚੱਲੀਏ। ਚਲੋ ਮਾਮਾ, ਨਿਕਲੋ ਬਾਹਰ ਨੂੰ, ਆਜੋ। ਚਲੋ ਜੀ, ਫ੍ਰੀ ਹੋ ਗਏ ਸਾਰੇ ਜਣੇ ਤੇ ਆਪਾਂ ਹੁਣ ਚੱਲੀਏ ਘਰ।
ਮੇਰਾ ਬੀਪੀ ਮੇਰਾ ਹੁਣ ਸੈੱਟ ਹੋ ਜਾਊਗਾ।
ਹੋਰ।
ਲੂਣ ਖਾ ਕੇ।
ਮੈਂ ਤਾਂ ਲੱਗੀ ਆ ਗੋਲਗੱਪੇ ਖਾਣ ਕਿਉਂਕਿ ਮੈਂ ਜ਼ਿਆਦਾ ਰੋਟੀ ਨਹੀਂ ਖਾਧੀ, ਕਿਉਂਕਿ ਉਹ
ਖਾ ਲਾ ਗੋਲਗੱਪੇ।
ਮੈਂ ਗੋਲਗੱਪੇ ਖਾਣ ਜਾਣਾ ਆ, ਕਿਉਂਕਿ ਮੈਂ ਰੋਟੀ ਤਾਂ ਨਹੀਂ ਜ਼ਿਆਦਾ ਖਾਂਦੀ ਕਿਉਂਕਿ ਮੈਨੂੰ ਗੱਡੀ ਦੇ ਵਿੱਚ ਵੋਮਟਿੰਗ ਵਗੈਰਾ ਨਾ ਹੋਣ ਲੱਗ ਜੇ, ਇਸ ਕਰਕੇ।
ਲੋ ਜੀ, ਵਿਊ ਦੇਖੋ ਕਿੰਨਾ ਪਿਆਰਾ ਹੈ। ਅਸੀਂ ਗੱਡੀ ਰੋਕ ਲਈ ਇੱਥੇ, ਮੈਂ ਕਿਹਾ ਵੀ ਮਾੜਾ ਜਿਹਾ ਵਿਊ ਦਿਖਾਉਂਦੇ ਆ ਤੁਹਾਨੂੰ ਸਾਰਿਆਂ ਨੂੰ। ਮੈਂ ਕਿਹਾ ਪ੍ਰੀਤ, ਵਿਊ ਕਿੰਨਾ ਵਧੀਆ ਨਾ ਹੈ। ਕੀ ਕਰਦੀ ਪਈ ਆ?
ਮੈਂ ਮੰਮਾ ਸਿਰ ਪੀੜ ਹੁੰਦਾ।
ਸਿਰ ਦੁਖਦਾ, ਦਵਾਈ ਲਓ। ਓਏ ਹੋਏ ਹੋਏ, ਵਿਊ ਦੇਖੋ ਤੁਸੀਂ ਵਿਊ। ਓ ਮਾਈ ਗੋਡ, ਆ ਫਿਰ ਵਿਊ ਦੇਖੋ ਓਏ।
ਦੇਖੋ ਸੋਲਰ ਸਿਸਟਮ ਕਿੰਨੇ ਲੱਗੇ ਆ। ਵਾਹ ਜੀ ਵਾਹ। ਮਤਲਬ ਉੱਪਰਲੀ ਸਾਈਡ ਤੋਂ ਸਾਰੇ ਕਲੀਅਰ ਦਿਖਦੇ ਸੀ, ਹੁਣ ਇੱਥੇ ਆਣ ਕੇ ਥੋੜੇ
ਲੱਗੇ ਹਨਾ। ਓਏ ਹੋਏ ਹੋਏ।
ਵਾਹ ਜੀ ਵਾਹ।
ਬੜੇ ਜ਼ਿਆਦਾ ਲੱਗੇ ਵਾ।
ਏਦਾਂ ਦਿਖਣੇ ਏਦਾਂ।
ਉਹ ਬੰਦੇ ਵੀ ਘੁੰਮਦੇ ਵਿੱਚ, ਉਹ ਦੇ, ਉਹ ਦੇ, ਉਹ ਦੇ, ਉਹ ਦੇ।
ਕਿੱਥੇ ਆ?
ਉਹ ਨਿੱਕੇ ਨਿੱਕੇ, ਉਹ ਦੇ, ਉਹ ਦਿਖਦੇ ਨਹੀਂ ਪਏ ਉਹ ਤਾਂ।
ਆ ਦੇ, ਉਹ ਦੇ। ਆ ਤੁਹਾਨੂੰ ਦਿਖ ਗਏ ਹੋਣੇ ਆ, ਆਹ ਦੇਖੋ।
ਉਹ ਥੱਲੇ ਆਉਂਦਾ, ਉਹ ਦੇ। ਚੱਲ ਆ ਜਾ। ਉਹ ਬੱਲੇ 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 ਬੱਲੇ। ਨੀ ਤੂੰ ਮੇਰੀ ਕੀ ਲੱਗਦੀ, ਤੇ ਤੂੰ ਮੇਰੀ ਡਾਰਲਿੰਗ। ਏਦਾਂ ਚਲਾਵੇ ਗੱਡੀ ਬੰਦਾ।
ਲੈ ਆਪਾਂ ਪਹੁੰਚਣ ਲੱਗੇ ਹੁਣ ਵੀ।
ਜੇ ਪਹਾੜੀ ਏਰੀਆ 'ਚ ਬੰਦਾ ਏਦਾਂ ਗੱਡੀ ਚਲਾਵੇ।
ਉਹ ਦੇਖੋ ਉੱਪਰ ਵੀ, ਉਹ ਦੇਖੋ।
ਆਹੋ, ACC ਸੀਮਿੰਟ ਦੀ ਐਡ ਕੀਤੀ ਆ।
ਉਹ ਦੇਖੋ। ਵਾਹ ਜੀ ਵਾਹ, ਨਜ਼ਾਰੇ ਆ। ਜਦੋਂ ਗੱਡੀ ਏਦਾਂ ਮੁੜਦੀ ਆ ਨਾ।
ਮੋੜ ਬਹੁਤ ਲੈਂਦੇ ਆ ਨਾ।
ਲੈ।
ਜਦੋਂ ਨਾਲ ਗੱਡੀ ਆ ਜਾਂਦੀ ਮੂਹਰੇ ਫੇਰ।
ਸਹੀ ਗੱਲ ਆ, ਔਖਾ ਹੁੰਦਾ।
ਪ੍ਰੀਤੀ ਡਰ ਜਾਂਦੀ।
ਮੈਂ ਬਹੁਤ ਡਰਦੀ ਆ। ਮੇਰੇ ਤਾਂ ਕੰਨ ਵੀ ਬੰਦ ਹੋਏ ਪਏ ਆ।
ਦੇ ਦੋ ਮੈਨੂੰ, ਦੇ ਦੋ ਮੈਨੂੰ, ਦੇ ਦੋ।
ਗੋਲੀ ਭਰੀ।
ਠੀਕ ਆ, ਥੀਤਾ।
ਉਹ ਦੇਖੋ।
ਥੀਤਾ।
ਟਿੱਕੂ।
ਠੀਕ ਆ।
ਕਿੱਦਾਂ ਲੱਗਦਾ ਤੁਹਾਨੂੰ ਚਲਾਉਂਦੇ ਨੂੰ?
ਠੀਕ ਆ।
ਠੀਕ ਆ।
ਵਧੀਆ ਲੱਗਦਾ ਮੈਨੂੰ ਵੀ ਲੱਗਣਾ, ਆਪਾਂ ਕਿਹੜਾ ਇੱਥੇ ਵਧੀਆ ਹੀ ਚਲਾਉਂਦਾ ਗੱਡੀ।
ਆਹੋ।
ਇਹ ਤਾਂ ਆਪਣੇ ਟਰੈਕ ਦਾ ਮਤਲਬ ਆ, ਆਹ ਟਰੈਕ ਮੇਰਾ ਚਲਾਉਂਦਾ ਮੈਂ।
ਓਕੇ।
ਕਹਿੰਦੇ ਕੋਣੀ ਮੋੜ ਹੈ ਅੱਗੇ।
ਅੱਗੇ ਕੂਣੀ ਮੋੜ ਆ ਗਿਆ।
ਉਹ ਯਾਰ ਲਵਾਉਣਾ ਪੈਣਾ ਉਹ ਹਨਾ, ਵਧੀਆ ਉਹਨਾਂ ਗੱਡੀ ਮੁੜਦੀ ਨਾ ਨਾ ਵੀਰ। ਉਹ ਚਾਹੀਦਾ ਆ ਬੜੀ ਏਰੀਆ ਹੋਣਾ ਵੀ ਨਾ ਗੱਡੀਆਂ।
ਗਲੇ ਪੈ ਗਏ ਆ।
ਉਹ ਲਵਾਉਣਾ ਬਹੁਤ ਜ਼ਰੂਰੀ ਆ।
ਉਹ ਲਵਾ ਲਿਓ ਨਾ।
ਲਵਾਉਣਾ ਪੈਣਾ ਆ, ਉਹ ਤੋਂ ਬਿਨਾਂ ਤਾਂ ਗੱਡੀ ਚੱਲਦੀ ਆ। ਫੇਰ ਵੀ ਮੈਂ ਬੜੀ ਵਧੀਆ ਚਲਾਈ ਜਾਂਦਾ ਨਾ, ਪਰ ਉਹ ਜੇ ਹੁੰਦਾ ਨਾ, ਉਹਨਾਂ ਬਹੁਤ ਸੌਖੀ ਗੱਡੀ ਮੁੜਦੀ ਆ। ਜਿੱਦਾਂ ਹੁਣ ਆਹ ਏਦਾਂ ਮੋੜਨੀ ਪਈ ਨਾ ਹੱਥ ਨਾਲ, ਉਹ ਗੋਲਾ ਜਿਹਾ ਹੁੰਦਾ ਏਦਾਂ, ਉਹਨਾਂ ਏਦਾਂ ਤਾਂ ਮੁੜ ਜਾਂਦੀ ਆਰਾਮ ਨਾਲ, ਬਹੁਤ ਸੌਖੀ ਮੁੜਦੀ ਉਹਨਾਂ।
ਆਹੋ, ਲਵਾ ਲਿਓ।
ਏਦਾਂ ਨਾ ਹੱਥ ਛੁੱਟਣ ਦਾ ਡਰ ਰਹਿੰਦਾ ਤੋਂ ਹੱਥ ਜਿੱਦਾਂ।
ਹਾਂ।
ਉਹਨਾਂ ਡਰ ਨਹੀਂ ਰਹਿੰਦਾ।
ਏਦਾਂ ਬਹੁਤ ਘੁੱਟ ਕੇ ਤੁਹਾਨੂੰ ਫੜਨਾ।
ਹਾਂ, ਸਟੀਅਰਿੰਗ ਜ਼ੋਰ ਮਾਰਦਾ।
ਓਏ। ਭਾਜੀ ਪਿੱਛੇ ਹੱਸੀ ਜਾਂਦੇ।
ਮੈਂ ਜ਼ਿਆਦਾ ਜ਼ੋਰ ਮਾਰ ਗਿਆ।
ਨਿਊਟਰਲ ਹੋ ਗਈ। ਓਏ, ਦੇਖ ਤਾਂ ਹੋਟਲ ਸੀ ਯਾਰ ਔਖਾ।
ਜਿਹੜੇ ਚੱਲ ਗੇੜੀਆਂ ਨਾ, ਏਦਾਂ ਗੇੜੇ ਆਉਂਦੇ, ਇਹਨਾਂ ਨਾਲ ਹੁੰਦਾ ਬੰਦਾ।
ਹਾਂ।
ਲੋ ਜੀ, ਚੜ੍ਹ ਗਏ ਚੜ੍ਹਾਈ।
ਰਾਤੀ ਦੇਖਾ ਗੱਡੀ ਕਿੱਦਾਂ ਆਈ ਸ਼ੌਂਕ ਦੀ ਹੈ।
ਜੈਕਾਰਾ ਪੌਣਾਹਾਰੀ ਦਾ।
ਬੋਲ ਸੱਚੇ ਦਰਬਾਰ ਕੀ। ਕੀ? ਅੱਛਾ। ਮੈਂ ਤਾਂ ਦੇਖਿਆ ਮੈਂ ਵੀ।
ਹੋਰ ਦੇ ਤੂੰ ਬਾਬਾ ਕਿੰਨੇ ਖਤਰਨਾਕ ਆ।
ਕੋਈ ਨਹੀਂ, ਮੋੜਾ ਤੋਂ ਬੜਾ। ਜੈ। ਜੈ।
ਜੈ ਬਾਬਾ।
ਹੌਲੀ, ਹੌਲੀ, ਹੌਲੀ।
ਬਾਬਾ ਹੌਲੀ, ਗੇਅਰ ਵੀ ਤੀਜਾ ਹੋਣਾ।
ਨਹੀਂ, ਉਹ ਜਾਣੀ ਤਾਂ ਹੈਗੀ ਆ।
ਹੁਣ ਹੌਲੀ ਕੀ ਕਰ।
ਲਿਫਾਫਾ ਡੱਬੇ ਵੇਚਦੇ।
ਮੰਨੂ ਦਾ ਫੋਨ ਆਇਆ। ਹਾਂ ਮੰਨੂ। ਹਾਂਜੀ।
ਟਿੱਕੀਆਂ ਦਾ ਲੰਗਰ ਲੱਗਦਾ।
ਭਾਜੀ ਆਉਂਦਾ ਹੀ ਰਹਿੰਦਾ, ਇਹ ਨਾਕਾ ਕਿੱਧਰ ਪਾਉਂਦਾ ਹਰ ਸਾਲ ਦੇ ਸਾਲ।
ਨਹੀਂ, ਤੈਨੂੰ ਲੈ ਕੇ ਆਇਆ ਨਾਲ। ਮੈਨੂੰ ਪਤਾ ਇੱਧਰਲਾ ਸਾਰਾ ਹੀ।
ਸਾਰਾ ਹੀ ਪਤਾ ਹੈ, ਰਹਿੰਦੇ ਹੀ ਇੱਧਰ।
ਹਾਂ ਵੀ ਤੇ ਇੱਧਰ ਜਗ੍ਹਾ ਬਹੁਤ ਜ਼ਿਆਦਾ ਆ।
ਹਾਂ।
ਹਾਂ ਵੀ ਅੱਗੇ ਕਿੰਨੇ ਮਰਲੇ ਜਗ੍ਹਾ ਆ? 20 ਮਰਲੇ, 25?
ਨਹੀਂ, ਨਹੀਂ, ਜ਼ਿਆਦੇ ਆ।
ਅੱਛਾ।
ਹਾਂ।
20 ਤਾਂ ਕੋਈ।
ਇੱਥੇ ਵੀ ਲੰਗਰ ਲੱਗਦਾ, ਜੋ ਕਿ ਹਰ ਸਾਲ ਚੇਤ ਦੇ ਚਾਲੇ ਤੇ।
Oh my God.
ਇਹ ਸਾਡੇ ਡਰਾਈਵਰ ਸਾਹਿਬ।
Big experience.
Experience ਬਹੁਤ ਆ ਗੱਡੀ ਦਾ।
ਸਾਰਿਆਂ ਨੂੰ ਜੈ ਬਾਬੇ।
ਜੈ ਬਾਬਾ। ਉਹਨੂੰ ਕਹਿ ਜੈ ਬਾਬਾ।
ਜੈ ਬਾਬਾ।
ਜੀ।
ਬਸ ਕਰ ਮੰਮਾ। ਕਿਆ ਮੰਮੀ?
ਵਾ ਮੈਨੂੰ ਹਾਜਮੋਲਾ ਖਾ
ਉਹ ਵੇਖਣ ਨੂੰ ਭਲਾ ਮਾਨ ਲੱਗਾ ਮੇਰੇ ਮਾਰਿਆ। ਮੈਂ ਕਿਹਾ ਦੱਸ, ਮੈਂ ਕਿਹਾ ਇੰਨਾ ਸ਼ਰੀਫ ਆ ਦੱਸ ਵੀ ਕਹਿੰਦਾ ਉਹਨੇ ਇੱਥੇ ਕਹਿੰਦਾ ਉਹਨੇ ਢਾਬੇ ਤੇ ਬੈਠੀ ਕੁਝ ਪਾਉਂਦੀ ਤਾਂ ਹੈ ਨਹੀਂ ਖਾਣ ਨੂੰ।
ਕਹਿੰਦਾ ਦੇਖਣ ਨੂੰ ਤਾਂ ਮੈਨੂੰ ਇੰਨਾ ਭਲਾ ਮਾਸ।
ਤਦ ਹੀ ਮਾਰਿਆ ਉਹਨੇ ਮੇਰੇ।
ਚਲੋ ਫੇ ਮੱਥਾ ਟੇਕ ਲਈਏ।
ਬਹੁਤ ਠੰਡ ਆ।
ਖਾ ਲਾ, ਖਾ ਲਾ, ਤੇਰਾ ਕੰਮ ਛੇਤੀ ਹੋ। ਮੂੰਹ ਕਿੱਦਾਂ ਕਰਦਾ?
ਮੰਨੂ, ਕੀ ਹੋਇਆ?
ਚੱਤ ਕੇ ਖਾ ਗਿਆ।
ਮੰਨੂ, ਆ ਕਰ, ਮੰਨੂ ਆ ਕਰ।
ਸਵਾਦ ਸੀ।
ਮੈਨੂੰ ਸਵਾਦ ਆ।
ਚਲੇ।
ਚਲੋ।
ਅੰਦਰ ਲੈ ਕੇ ਜਾਣਾ।
ਚੀਜ਼ੀ ਹੋਰ ਦਿੰਨੀ ਇਹਨੇ ਚੱਕਣੀ।
ਆ ਸੋਹਣੀ ਆ।
ਸਿਤਾਰਿਆਂ ਵਾਲੀ ਆਹ ਸਹੀ ਆ ਭਾਬੀ, ਜਿਹੜੀ ਪਹਿਲਾਂ ਚੱਕੀ ਉਹ ਵਾਲੀ।
एक मिनट, हाथ दिखा, एक मिनट।
ਨਹੀਂ ਨਹੀਂ।
बेटा, केड़े उंगल पाओगे तो ये बता बेटा। गब्बे।
ਹਾਂਜੀ।
देखो, ये कुड़ियों की होती है और ये मुंडों की होती है।
ਹਾਂ।
ਠੀਕ ਆ।
या तो इतने पाओ या इतने पाओ।
ਹਾਂ।
ਇੱਥੇ ਪਾ ਦੋ ਫੇ।
ਮੈਨੂੰ ਲਿਆ ਗਾਂ ਆ ਜਾ।
हाथ ढीला करो। ये छोटी बड़ी हो जाती है बेटा।
ਆ ਬਹੁਤ ਹੋ ਗਈ।
हाँ।
ਉਹ ਆ ਹੋਏ।
ਆਹੋ ਤੁੰਦੀ।
ये लो, ये कितने
ਇਹਦੀ ਲੈ ਲਾ।
Thank you.
छोटे कर लो या बड़े कर लो ये।
ਠੀਕ ਆ।
ਆ ਸੋਹਣੀ ਆ, ਲੈ ਲਾ, ਸੋਹਣੀ ਲੱਗਦੀ ਆ।
20 ਰੁਪਏ ਦੀ।
ਸਹੀ ਆ।
ਹੂੰ।
ਚਲੋ।
ਚਾਹੀਦਾ।
ਹਾਂਜੀ, ਲਓ ਜੀ, ਆਪਾਂ ਹੁਣ ਮੱਥਾ ਟੇਕਣਾ ਆ। ਪੀਰ ਨਿਗਾਹੇ, ਪੀਰ ਨਿਗਾਹੇ ਮੱਥਾ ਟੇਕ ਕੇ, ਕੁਛ ਖਾ ਪੀ ਕੇ ਆਪਾਂ ਚੱਲ ਜਾਣਾ ਘਰੇ।
ਬੋਲ ਲੈ, ਬੋਲ ਹੈਗੀ ਘਰ ਆ ਦੇ ਬੋਲ।
ਕਰੇ।
ਨੰਨੂ ਸਾਡਾ।
ਇਹਨਾਂ ਨੂੰ ਕੋਈ
ਓਏ, ਹਿੰਦੀ ਗਾਣੇ ਦਾ ਰੀਲਾਂ ਬਣਾਈ ਜਾਂਦਾ ਸਾਡੀਆਂ।
ਪਿੱਛੇ ਉਹ ਪਿੱਛੇ ਹੋਰ ਹੀ ਕੁਛ ਲੱਗ ਗਿਆ।